ਪਹਿਲਾਂ ਤਾਂ ਬਈ ਕੋਈ ਪੁੱਛਦਾ ਵੀ ਨਹੀਂ ਹੁੰਦਾ ਸੀ ਰੇਟਾਂ ਨੂੰ। ਜ਼ਿਮੀਂਦਾਰ ਆਉਂਦਾ, ਚੀਜ਼ ਲਈ, ਲੰਘ ਗਿਆ ਬਈ। ਉਹ ਚੀਜ਼ 'ਚ ਬਈ ਇੰਨੀ ਕੁ ਲੁੱਟ ਹੋਈ ਪੈਸਟੀਸਾਈਡ ਲਾਈਨ 'ਚ ਬਈ ਦੱਸ ਵੀ ਨਹੀਂ ਸਕਦੇ।
DAP urea, ਫਿਰ ਬੰਦਾ ਕਹਿੰਦਾ ਵੀ ਦਵਾਈ ਤਾਂ ਤੋਂ ਲੈ ਗਿਆ, ਵੀ ਉਹ ਕਿੱਥੋਂ ਲਵਾਂ?
ਜਿਵੇਂ 1844 ਹੋ ਗਈ, 91 8 ਹੋ ਗਈ, 1899 ਹੋ ਗਈ, ਸਾਰੀਆਂ ਤਕਰੀਬਨ ਬਾਈ ਡਿਲੀਵਰੀ ਆਲ ਓਵਰ ਇੰਡੀਆ ਕਰਤੀ। ਪਹਿਲਾਂ ਆਪਣੀ ਸਿਸਟਮ ਸੀ ਕਿ ਆਲ ਓਵਰ ਪੰਜਾਬ ਸੀਗੀ।
ਪੰਜਾਬ ਦੇ ਵਿੱਚ ਸਭ ਤੋਂ ਵੱਡੇ ਖੇਤੀਬਾੜੀ ਸਟੋਰ ਤੇ ਖੜਿਆ। ਸਭ ਤੋਂ ਵੱਡੇ ਦਾ ਮਤਲਬ ਇਹ ਨਹੀਂ ਵੀ ਕਹੇ ਤਾਂ 2 ਕਿੱਲਿਆਂ 'ਚ 3 'ਚ ਹੈ, ਇਹ ਗੱਲ ਨਹੀਂ ਹੁੰਦੀ ਵੀ ਚੱਲਦਾ ਕਿਹੜਾ, ਸਭ ਤੋਂ ਵੱਧ ਕਿਹੜੀ ਦੁਕਾਨ ਚੱਲ ਰਹੀ ਹੈ ਅੱਜ ਦੀ ਡੇਟ 'ਚ। ਜੇ ਆਪਾਂ ਪੰਜਾਬ 'ਚ ਦੇਖੀਏ ਵੀ ਸਭ ਤੋਂ ਵੱਧ ਮਸ਼ਹੂਰ, ਸਭ ਤੋਂ ਵੱਧ ਸਪਰੇਅ ਕਿਹੜੀ ਦੁਕਾਨ ਤੋਂ ਵਿਕ ਰਹੀ ਆ, ਤਾਂ ਉਹ ਦੁਕਾਨ ਤੇ ਆਪਾਂ ਪਹੁੰਚ ਚੁੱਕੇ ਆ ਲੌਂਗੋਵਾਲ ਦੇ ਵਿੱਚ। ਲੌਂਗੋਵਾਲ ਦਾ ਤੁਹਾਨੂੰ ਨਾਮ ਪਤਾ ਵੀ ਸਪਰੇਹਾਂ ਤੋਂ ਦੁਕਾਨ ਮਸ਼ਹੂਰ ਹੈ, ਵੀ ਇੱਥੇ ਸਸਤੀਆਂ ਸਪਰੇਹਾਂ ਮਿਲਦੀਆਂ ਨੇ, ਜਿਹੜਾ ਅੱਜ ਕੱਲ ਮਸ਼ਹੂਰ ਹੈ ਲੌਂਗੋਵਾਲ ਦਾ ਨਾਮ। ਤੇ ਲੌਂਗੋਵਾਲ ਦੇ ਵਿੱਚ ਇੱਕੋ ਇੱਕ ਸਭ ਤੋਂ ਪੁਰਾਣੀ ਦੁਕਾਨ, ਉਸ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਬਹੁਤ।
ਤੇ ਬਾਈ ਜਿਵੇਂ ਹੁਣ ਪੂਰੇ ਪੰਜਾਬ ਦੇ ਵਿੱਚ ਲਗਭਗ ਪਤਾ ਹੀ ਆ ਵੀ ਜੇ ਸਪਰੇਅ ਸਸਤੀ ਲੈਣੀ ਆ ਲੌਂਗੋਵਾਲ ਜਾ ਵੜੋ, ਵੀ ਕੁਆਲਿਟੀ ਵੀ ਮਿਲੂਗੀ ਉੱਥੇ।
ਲੌਂਗੋਵਾਲ ਜਾ ਵੜੋ ਬਾਈ। ਬਿਲਕੁਲ ਬਾਈ, ਬਿਲਕੁਲ।
ਤੇ ਕਦੋਂ ਸ਼ੁਰੂ ਕੀਤੀ ਸੀ ਆਪਾਂ ਦੁਕਾਨ?
ਬਾਈ ਸਾਨੂੰ ਤਕਰੀਬਨ ਚਲੋ ਹੋ ਗਏ ਬਾਈ ਲਾ ਲਓ 18-19 ਸਾਲ ਹੋ ਗਏ। ਮੰਨ ਲਓ 2006-7 ਚ ਕਰੀ ਸੀ ਬਾਈ ਅਸੀਂ ਦੁਕਾਨ।
ਠੀਕ ਹੈ।
ਸਾਡੇ ਉਰੇ ਮਤਲਬ ਤੀਜਾ ਠੱਡਾ ਸਾਡਾ।
ਹੂੰ
ਪਹਿਲਾਂ ਸਾਡਾ ਤਹਿਸੀਲ ਕੋਲੇ ਸੀ ਬਾਈ, ਫਿਰ ਅਸੀਂ ਇੱਧਰ ਨਾਲੇ ਤੇ ਆ ਗਏ ਬਾਈ।
ਹੂੰ
ਸਾਡਾ ਹੁਣ ਮਤਲਬ ਆਪਦੀ ਜਗ੍ਹਾ ਇੱਥੇ ਪੱਕਾ ਠੱਡਾ ਲੱਗ ਗਿਆ ਜੀ ਬਾਈ।
ਤੇ ਉਦੋਂ ਬਾਈ, ਉਦੋਂ ਕੈਸ਼ ਕਾਊਂਟਰ ਤਾਂ ਮੈਨੂੰ ਲੱਗਦਾ ਹੈ ਨਹੀਂ ਸੀ ਹਨਾ ਵਾਲੇ।
ਉਦੋਂ ਤਾਂ ਬਾਈ ਇੱਕ ਦੋ ਕੈਸ਼ ਕਾਊਂਟਰ ਸੀਗੇ ਸਾਰੇ ਪੰਜਾਬ 'ਚ ਹੀ।
ਠੀਕ ਹੈ।
ਕਿਸੇ ਨੂੰ ਮੈਨੂੰ ਲੱਗਦਾ ਚਲੋ ਹੁਣ ਤਾਂ ਤਕਰੀਬਨ ਤਕਰੀਬਨ ਬਹੁਤ ਹੋ ਗਏ, ਤੇ ਉਦੋਂ ਤਾਂ ਬਾਈ ਕਿਸੇ ਟਾਵੇਂ ਟੱਲੇ ਨੂੰ ਇਹ ਪਤਾ ਹੁੰਦਾ ਸੀ ਵੀ ਕੈਸ਼ ਕਾਊਂਟਰ ਕੀ ਚੀਜ਼ ਆ, ਹਨਾ।
ਹੂੰ
ਇੱਕ ਦੋ ਕਾਊਂਟਰ ਹੁੰਦੇ ਸੀ।
ਹੂੰ
ਤੇ ਮਤਲਬ ਸਾਨੂੰ ਹੁਣ ਲਾ ਲਓ ਬਾਈ ਸਾਨੂੰ 18-19 ਸਾਲ ਹੋ ਗਏ ਬਾਈ ਕੈਸ਼ ਕਾਊਂਟਰ ਕਰੇ ਨੂੰ ਬਾਈ।
ਤੇ ਬਾਈ ਉਦੋਂ ਕੀ ਸੋਚ ਕੇ ਕੰਮ ਕੀਤਾ ਸੀ?
ਉਦੋਂ ਬਾਈ ਕੰਮ ਸੋਚ ਕੇ ਤਾਂ ਇਹ ਕਰਿਆ ਸੀ ਬਾਈ, ਦੇਖੋ ਜ਼ਿਮੀਂਦਾਰਾਂ ਦੇ ਮੁੰਡੇ ਆ ਵੀ ਯਾਰ ਕੰਮ ਕਰ ਲਈਏ ਆਪ।
ਹੂੰ
ਚਲੋ ਸਾਨੂੰ ਨੌਲੇਜ ਸੀਗੀ, ਵਿਹਲੇ ਵੀ ਫਿਰਦੇ ਸੀ, ਨੌਲੇਜ ਵੀ ਸੀ।
ਹੂੰ
ਚਲੋ ਪਹਿਲਾਂ ਮਾਰਕੀਟ 'ਚ ਬਈ ਤਜਰਬਾ ਲਿਆ, ਹਨਾ, ਕੰਪਨੀਆਂ 'ਚ ਕੰਮ ਕਰਿਆ, ਸਾਰੇ ਕੁਝ ਦੇਖ ਰੇਖ ਕੇ ਬਈ ਅਸੀਂ ਹਨਾ ਵੀ ਚਲੋ ਯਾਰ ਜ਼ਿਮੀਂਦਾਰਾਂ ਦਾ ਫਾਇਦਾ ਹੋਵੇ।
ਹੌਲੀ ਹੌਲੀ ਮਾਰਕੀਟ ਚੋਂ ਤਜਰਬਾ ਇਕੱਠਾ। ਹੂੰ ਹੂੰ ਜਦੋਂ
ਚਲੋ ਅਸੀਂ ਦੇਖਿਆ ਬਈ ਯਾਰ ਹਨਾ ਵਿੱਚ ਵੜ ਕੇ ਵੀ ਯਾਰ ਹਨਾ ਕਿੰਨਾ ਵੀ ਮਤਲਬ ਬਹੁਤ।
ਹੂੰ
ਪਹਿਲਾਂ ਤਾਂ ਬਈ ਕੋਈ ਪੁੱਛਦਾ ਵੀ ਨਹੀਂ ਹੁੰਦਾ ਸੀ ਰੇਟਾਂ ਨੂੰ।
ਹੂੰ
ਜ਼ਿਮੀਂਦਾਰ ਆਉਂਦਾ, ਚੀਜ਼ ਲਈ, ਲੰਘ ਗਿਆ ਬਈ, ਕਿਸੇ ਨੂੰ ਕੁਛ ਨਹੀਂ, ਲਿਖ ਲਓ ਜੀ, ਠੀਕ ਆ, ਕਿਸੇ ਨੂੰ ਕੁਛ ਨਹੀਂ ਪਤਾ ਸੀ।
ਲਿਖ ਲਓ।
ਉਹ ਚੀਜ਼ 'ਚ ਬਈ ਇੰਨੀ ਕੁ ਲੁੱਟ ਹੋਈ ਪੈਸਟੀਸਾਈਡ ਲਾਈਨ 'ਚ ਬਈ ਦੱਸ ਵੀ ਨਹੀਂ ਸਕਦੇ।
ਹੂੰ
ਚਲੋ ਉਹ ਚੀਜ਼ਾਂ ਅਸੀਂ ਦੇਖ ਕੇ ਬਈ ਚਲੋ ਆਪ ਵੀ ਚਲੋ ਕੰਮ ਕਾਰ ਲੱਗ ਜਾਂਦੇ ਆ, ਹਨਾ। ਅਸੀਂ ਬਾਈ ਕੈਸ਼ ਕਾਊਂਟਰ ਕਰਿਆ, ਠੀਕ ਹੈ।
ਹੂੰ
ਤੇ ਉਸ ਤੋਂ ਬਾਅਦ ਤਾਂ ਬਈ ਅੱਜ 18-19 ਸਾਲ ਹੋ ਗਏ ਦੇਖੋ ਹਨਾ, ਤੇ ਕਿਰਪਾ ਬਈ ਮਾਲਕ ਦੀ, ਚਲੋ ਪੰਜਾਬ ਦਾ, ਇੰਡੀਆ ਦਾ ਇਹੋ ਜਿਹਾ ਕੋਈ ਕੋਨਾ ਨਹੀਂ ਜਿਹੜਾ ਬਈ ਸਾਨੂੰ ਜਾਣਦਾ ਨਹੀਂ।
ਠੀਕ ਹੈ।
ਹਾਂਜੀ।
ਤੇ ਰਿਸਪੌਂਸ ਕਦੋਂ ਮਿਲਣ ਲੱਗਿਆ, ਅਸਲ ਚੱਲਿਆ ਕਦੋਂ ਕੰਮ?
ਰਿਸਪੌਂਸ ਤਾਂ ਬਈ ਦੇਖੋ ਹਰ ਇੱਕ ਚੀਜ਼ ਨੂੰ ਜੇ ਆਪਾਂ ਕਹਿ ਦਈਏ ਹਨਾ, ਕਹਿੰਦੇ ਸਟੈਪ ਬਾਈ ਸਟੈਪ ਚੜ੍ਹਨਾ ਪੈਂਦਾ ਹਨਾ, ਟਾਈਮ ਲੱਗਦਾ।
ਟਾਈਮ ਲੱਗਦਾ।
ਸਾਨੂੰ ਦੇਖੋ 2-3 ਸਾਲ, ਤਕਰੀਬਨ 5 ਸਾਲ ਤਾਂ ਲੱਗੇ ਆਪਣਾ ਪੈਰ ਜਮਾਉਣ 'ਚ।
ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਆਪਾਂ ਅੱਜ ਬੈਠੇ 6 ਮਹੀਨਿਆਂ 'ਚ ਕੰਮ ਚਲਾ ਲਿਆ, ਸਾਲ 'ਚ ਚਲਾ ਲਿਆ।
ਚੱਲ ਪਿਆ। ਹੂੰ
ਬਾਈ ਜੀ ਪੈਸਟੀਸਾਈਡ ਬਹੁਤ ਬਹੁਤ ਵੱਡਾ ਬਿਜ਼ਨਸ ਹੋ ਗਿਆ।
ਹੂੰ
ਇਹ 'ਚ ਐਂ ਤਾਂ ਹੈ ਨਹੀਂ ਵੀ ਆਪਾਂ ਨੇ 10-20 ਲੱਖ ਰੁਪਇਆ ਲਾ ਕੇ ਬਹਿ ਕੇ ਚੱਲ ਪਿਆ ਕੰਮ, ਉਹ ਕੰਮ ਨਹੀਂ ਚੱਲਦਾ ਬਾਈ।
ਹੂੰ
ਇਹ ਤਾਂ ਤੂੰ ਐਂ ਲਾ ਲਾ ਖੂਹ ਆ ਇੱਕ, ਜਿੰਨੇ ਸਿੱਟੀ ਜਾਏਗਾ ਉਨੇ ਘੱਟ ਨੇ।
ਹੂੰ
ਠੀਕ ਆ, ਸਾਨੂੰ 5-4 ਸਾਲ ਲੱਗੇ ਬਾਈ ਕੰਮ ਬੈਠੇ ਜਚੇ, ਠੀਕ ਆ।
ਹੂੰ ਹੂੰ
ਮਿੱਤਰ ਪਿਆਰਿਆਂ ਨੇ ਜਿਹੜੇ ਨਾਲ ਨੇ ਬਾਈ ਦੁਕਾਨ ਤੇ, ਸਭ ਨੇ ਸਾਥ ਦਿੱਤਾ, ਸਾਰਿਆਂ ਦੀ ਵੀ ਮਿਹਨਤ ਨਾਲ ਬਾਈ ਅੱਜ ਚਲੋ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਵਧੀਆ ਬਾਈ ਚੱਲ ਰਿਹਾ।
ਹੂੰ ਹੂੰ ਜਿਵੇਂ ਬਾਈ ਹੁਣ ਆਪਣਾ ਨਸਾਰਾ ਹੋਣਾ ਕਣਕ ਦਾ, ਉਹਦੇ ਵਾਸਤੇ ਟੈਬੂ ਵਗੈਰਾ ਕਰਦੇ ਨੇ, ਕਿਹੜੇ ਕਿਹੜੇ ਆਪਣੇ ਕੋਲੇ ਪ੍ਰੋਡਕਟ ਨੇ?
ਬਾਈ ਦੇਖੋ ਨਸਾਰਾ ਜਿਵੇਂ ਹੁਣ ਕਣਕ ਤਕਰੀਬਨ ਤਕਰੀਬਨ ਬਾਈ 70, 75, 80 ਦਿਨਾਂ ਦੇ ਨੇੜੇ ਤੇੜੇ ਚਲੀਆਂ ਗਈਆਂ।
ਹੂੰ
ਹੁਣ ਮਤਲਬ ਲਾ ਲਓ ਭਗੋਲੇ ਤੇ ਕਣਕਾਂ ਆਉਣ ਲੱਗ ਗਈਆਂ।
ਬਿਲਕੁਲ।
ਉਹਦੇ ਵਾਸਤੇ ਵੀਰੇ ਇੱਕ ਤਾਂ ਫੰਗੀਸਾਈਡ, ਇੱਕ ਐਸ ਬੂਸਟ ਜਿਵੇਂ ਆਪਣਾ ਪਹਿਲਾਂ ਆਉਂਦਾ ਬਾਈ ਆਹ, ਇਹ ਬਾਈ ਇਹ ਵਾਹਣ ਤੇ ਬਾਈ 3 ਕਿੱਲਿਆਂ ਤੇ ਲੀਟਰ ਪੈਂਦਾ plus plus ਵੀਰੇ, ਠੀਕ ਹੈ।
ਹੂੰ ਹੂੰ ਠੀਕ ਹੈ। S boost plus plus ਹੂੰ
ਤੇ ਨੰਬਰ 2 ਤੇ ਆ ਗਿਆ ਜਿਵੇਂ ਆਹ ਪਏ ਨੇ ਆਪਣੇ ਕੋਲੇ ਫੰਗੀਸਾਈਡ, ਅਰਜੋੜੀਆ ਪਿਆ, ਨੈਕਸਟਰ ਪਈ ਹੈ, ਆ ਸੋਲੋ ਪਈ ਹੈ ਬਾਈ, ਇਹ ਐਜੋਕਸੀ ਪਲੱਸ ਟੈਬੋ ਨੇ ਬਾਈ, ਬਹੁਤ ਟੌਪ ਦਾ ਰਿਜ਼ਲਟ,
ਨੈਕਸਟਰ ਦਾ ਇਹ। ਠੀਕ ਆ। ਇਹ ਜਿਹੜਾ ਟੈਕਨੀਕਲ ਹੈ, ਦੋਨੇ ਮਿਲ ਕੇ ਇਹਦਾ ਬੈਸਟ ਰਿਜ਼ਲਟ ਆਉਂਦਾ।
ਬਹੁਤ ਸੋਹਣਾ ਰਿਜ਼ਲਟ ਆਉਂਦਾ ਬਾਈ। ਇਹਦਾ ਕੰਮ ਕੀ ਆ, ਨਾਲੇ ਤਾਂ ਫੰਗੀਸਾਈਡ ਦਾ ਫੰਗੀਸਾਈਡ ਬਾਈ, ਤੇ ਨਾਲੇ ਇਹਦਾ ਕੰਮ ਕੀ ਆ, ਮਤਲਬ ਭਗੋਲੇ 'ਚ ਹੁਣ ਜਿਵੇਂ ਕਣਕ ਆ ਬਾਈ, ਭਗੋਲੇ 'ਚ ਆ ਗਈ, ਬਾਅਦ 'ਚੋਂ ਨਸਾਰਾ ਚੱਕੂਗੀ, ਇਹਨੇ ਬੱਲੀ 'ਚ ਵੀ ਬੱਲੀ ਦੇ ਸਾਈਜ਼ ਵਾਸਤੇ, ਬੱਲੀ ਨੂੰ ਕੋਈ ਪੀਲੀ ਪੁੰਗੀ ਜਾਂ ਕੋਈ ਹੋਰ ਕੋਈ ਦਿੱਕਤ, ਕੋਈ ਫੰਗਸ ਦੇ ਬਾਰੇ, ਤੇ ਉਹਦੇ ਵਾਸਤੇ ਕੰਮ ਕਰਨਾ ਬਈ,
ਹੂੰ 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 ਹਾਂ, ਵੀ ਕੋਈ ਵੀ ਫੰਗਸ ਜਿਹੜੀ ਬੱਲੀ ਤੇ ਆਉਂਦੀ ਆ, ਵੀ ਬੱਲੀ ਤੇ ਕੰਮ ਕਰਨਾ ਇਹਨੇ ਪ੍ਰੋਪਰ
ਬੱਲੀ ਦੇ ਕੰਮ ਕਰਨਾ, ਕੰਮ ਇਹਨੇ ਕਰਨਾ ਭਗੋਲੇ ਤੇ।
ਹੂੰ, ਜਿਵੇਂ ਦਾਣੇ ਦਾ ਸਾਈਜ਼ ਵਗੈਰਾ।
ਹਾਂ, ਜਿਵੇਂ ਮੰਨ ਲਓ ਜਿਵੇਂ ਨਿਸਰਗੀ 10% ਕੰਮ ਉਦੋਂ ਵੀ ਕਰਦਾ, ਪਰ ਉਦੋਂ ਬਾਅਦ ਚੋਂ ਕਈ ਵਾਰ 100, ਮਤਲਬ 100 ਚੋਂ 10-20% ਪੀਲੀ ਪੁੰਗੀ ਦੇ ਪੈਣ ਦੇ ਚਾਂਸ ਹੋ ਜਾਂਦੇ ਨੇ।
ਹੂੰ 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 ਹਾਂ, ਜਿਹੜੀ ਉਹ
ਜਿਵੇਂ ਮੰਨ ਲਓ ਬਈ ਆਹ ਨਾਲ ਪੈਂਦਾ ਐਸ ਬੂਸਟ ਪਲੱਸ ਪਲੱਸ ਫੰਗੀਸਾਈਡ ਦੇ ਨਾਲ,
ਜਿਵੇਂ 28 51 ਵਰਗੀਆਂ ਕਣਕਾਂ ਨੂੰ ਨਾ ਯੈਲੋ ਰੈਸਟ ਆਉਂਦੀ ਆ, ਪੀਲੀ ਕੁੰਗੀ, ਉਹ ਆਉਣ ਨਹੀਂ ਦਿੰਦਾ ਇਹ।
ਆਉਣ ਨਹੀਂ ਦਿੰਦਾ ਬਸ ਬਈ।
ਹੂੰ
ਉਹ ਇਹਦਾ ਕੀ ਕੰਮ ਆ ਬਈ, ਇਹ 3 ਕਿੱਲਿਆਂ ਤੇ ਲੀਟਰ ਪੈਂਦਾ ਨਾਲ।
ਹੂੰ ਹੂੰ
ਇਹਦਾ ਕੀ ਕੰਮ ਕੀ ਹੈ, ਇਹਨੇ ਬੱਲੀ ਦਾ ਸਾਈਜ਼ ਵਧਾਉਣਾ, ਦਾਣੇ ਦੀ ਸ਼ਾਈਨਿੰਗ ਵਧਾਉਣੀ ਹੈ, ਤੇ ਦਾਣੇ ਦੀ ਮੋਟਾਈ ਤੇ ਚੌੜਾਈ ਵਾਸਤੇ ਕੰਮ ਕਰਨਾ ਬਈ ਇਹਨੇ।
ਹੂੰ ਜੀ। ਹੂੰ, ਉਹ ਜੇ ਜਿੰਨਾ ਦਾਣੇ ਦਾ weight ਹੋਊਗਾ ਉਨੀ ਉਨਾ ਹੀ ਝਾੜ ਹੋ।
ਉਨੇ ਹੀ ਬਈ ਜ਼ਿਆਦਾ ਫਾਇਦਾ ਨਿਕਲੂਗਾ, ਉਨੇ ਹੀ ਝਾੜ ਜ਼ਿਆਦਾ ਵਧੂਗਾ, ਠੀਕ ਹੈ।
ਹੂੰ
ਬੱਲੀ ਦਾ ਸਾਈਜ਼ ਬਈ ਵਧਿਆ ਹੋਊਗਾ ਤਾਂ ਦਾਣੇ ਵੀ ਵੱਧ ਪੈਣਗੇ, ਠੀਕ ਆ, ਤੇ ਦਾਣੇ ਦੀ ਮੋਟਾਈ ਚੌੜਾਈ ਵਧੀਆ ਹੋਊਗੀ ਤਾਂ ਵਜਨ ਵੀ ਜ਼ਿਆਦਾ ਨਿਕਲੂਗਾ।
ਹੂੰ ਹੂੰ ਤੇ ਹੋਰ ਬਾਈ ਜਿਵੇਂ ਆਪਣਾ ਖੇਤੀਬਾੜੀ ਸਟੋਰ ਹੈ, ਸਾਰਾ ਕੁਝ ਹੀ ਮਿਲ ਜਾਂਦਾ ਸਬਜ਼ੀਆਂ ਵਾਲੀਆਂ, ਜਾਂ ਹੁਣ ਮਿਰਚ ਤੇ ਲਾ ਲਾ ਵੀ।
ਤੇ ਬਾਈ ਦੇਖੋ ਤਕਰੀਬਨ ਆਪਣੇ ਕੋਲੇ ਹੁਣ ਜਿਵੇਂ ਆਲੂ ਦਾ ਆਪਣੇ ਕੋਲੇ ਗਾਹਕ ਬਹੁਤ ਆ ਬਈ, ਮੈਂ ਦੱਸਦਾ ਤੁਹਾਨੂੰ ਆਲ ਓਵਰ ਜਿਹੜੀ ਵੀ ਖੇਤ 'ਚ ਬਾਈ ਕੋਈ ਵੀ ਫਸਲ ਲੱਗਦੀ ਆ, ਆਪਣੇ ਕੋਲੇ ਤਕਰੀਬਨ ਸਾਰੀਆਂ ਹੀ ਦਵਾਈਆਂ ਨੇ।
ਠੀਕ ਆ।
ਠੀਕ ਆ, ਹੁਣ ਜਿਵੇਂ ਆਲੂ ਨੇ ਬਾਈ, ਆਲੂ ਕਈਆਂ ਦੇ ਲਾ ਲਓ ਗੇਤੇ ਨੇ, ਕਈਆਂ ਦੇ ਪਛੇਤੇ ਨੇ। ਠੀਕ ਆ, ਤਕਰੀਬਨ ਤਕਰੀਬਨ ਹੁਣ 5-4 ਦਿਨਾਂ 'ਚ ਪਟਾਈ ਵੀ ਕਰਨ ਲੱਗ ਜਾਣਗੇ ਆਲੂ ਦੇ।
ਹਾਂ, ਵਿੱਚ ਜਿਵੇਂ ਹੁਣ ਕੱਚੀ ਪਟਾਈ
ਹਾਂ, ਆਲੂਆਂ ਦੇ ਜਿਵੇਂ ਬਾਈ ਐਸ ਬੂਸਟ ਆਪਣਾ ਬਹੁਤ ਵਿਕਿਆ ਬਾਈ, ਬਹੁਤ ਸੋਹਣਾ ਰਿਜ਼ਲਟ ਦਿੱਤਾ ਬਾਈ ਇਹਨੇ।
ਜੀ। ਹੂੰ
ਠੀਕ ਹੈ, ਤੇ ਉਹਦੇ ਥੱਲੇ ਪਾਉਣ ਵਾਸਤੇ ਜਿਵੇਂ ਆ ਪਾਰਸਮਣੀ ਪਿਆ ਬਾਈ, ਆਲੂਆਂ 'ਚ ਜਿਵੇਂ ਇਹ 2 ਪੈਕਟ ਪੈਂਦੇ ਨੇ, ਕਣਕ 'ਚ ਇਹ 1 ਪੈਕਟ ਪੈਂਦਾ, ਬਹੁਤ ਤਕੜਾ ਰਿਜ਼ਲਟ ਦਿੱਤਾ।
ਹੂੰ
ਇਹਨਾਂ ਨੇ ਕੰਮ ਕੀ ਕਰਨੇ ਨੇ ਬਾਈ, ਇਹਨਾਂ ਨੇ ਫੋਟ ਤੇ ਵੀ ਕੰਮ ਕਰਨਾ, ਝਾੜ ਤੇ ਵੀ ਕੰਮ ਕਰਨਾ, ਸਾਈਜ਼ ਤੇ ਵੀ ਕੰਮ ਕਰਨਾ।
ਹੂੰ ਹੂੰ ਜੀ।
ਬਹੁਤ ਸੋਹਣਾ ਰਿਜ਼ਲਟ ਆ ਬਾਈ। ਠੀਕ ਹੈ, ਮੈਂ ਤਾਂ ਇਹੀ ਬੇਨਤੀ ਕਰਦਾ, ਦੇਖੋ ਜਿਹੜਾ ਕਿਸਾਨ ਵੀਰ ਵੀਡੀਓ ਦੇਖ ਰਿਹਾ, ਇੱਕ ਵਾਰ ਇਹ ਚੀਜ਼ਾਂ ਵਰਤੋ।
ਕਿਹੜੀ ਕਿਹੜੀਆਂ ਕੰਪਨੀਆਂ ਦਾ ਆਪਣੇ ਲਵੇ ਜਿਹੜਾ ਪ੍ਰੋਡਕਟ ਆਉਂਦਾ ਹੈਗਾ?
ਬਾਈ ਤਕਰੀਬਨ ਆਪਣੇ ਕੋਲੇ A to Z company ਹੀ ਨੇ।
ਹੂੰ
ਜਿਵੇਂ ਮੰਨ ਲਓ ਮੇਨ ਮੇਨ ਮੈਂ ਦੱਸ ਵੀ ਦਿੰਦਾ, FMC ਹੋ ਗਈ, ਸਿੰਜੈਂਟਾ ਹੋ ਗਈ, ਬਾਇਰ ਹੋ ਗਈ, ਟਾਟਾ ਹੋ ਗਈ, UPL ਹੋ ਗਈ, ਠੀਕ ਆ, ਮਤਲਬ ਤਕਰੀਬਨ ਤਕਰੀਬਨ ਬਾਈ ਸਿਗਨਿਕਸ ਹੋ ਗਈ, BCS ਹੋ ਗਈ, ਕੋਰੋਮੰਡਲ ਹੋ ਗਈ, ਮਤਲਬ ਤਕਰੀਬਨ ਤਕਰੀਬਨ ਸ਼੍ਰੀ ਰਾਮ, ਸਾਰੀਆਂ ਕੰਪਨੀਆਂ ਵੀਰੇ ਆਪਣੇ ਕੋਲੇ ਹੈਗੀਆਂ ਨੇ, ਸਭ ਦਾ ਹੀ ਮਾਲ ਮਿਲਦਾ।
ਹੂੰ ਨਾਮੀ ਕੰਪਨੀਆਂ ਸਾਰੀਆਂ ਨੇ। ਹੂੰ ਹੂੰ ਆ ਕੋਰੋਮੰਡਲ ਵਗੈਰਾ, ਸ਼੍ਰੀ ਰਾਮ। ਹੂੰ
ਠੀਕ ਹੈ, ਤੇ ਕੋਈ ਐ ਨਹੀਂ ਵੀ ਹਾਂ ਵੀ ਆਪਾਂ ਇੱਕ ਗੱਲ ਹੋਰ ਦੱਸਦਾ ਮੈਂ, ਕਈ ਬਾਈ ਦੁਕਾਨਦਾਰ ਕਰਦੇ ਨੇ ਗੱਲਾਂ, ਦਿਖਾਉਂਦੇ ਕੁਛ ਹੋਰ ਨੇ, ਦਿੰਦੇ ਕੁਛ ਹੋਰ ਨੇ, ਉਹ ਆਪਣੇ ਕੋਲੇ ਕੰਮ ਨਹੀਂ ਹੈਗਾ ਬਈ।
ਹੂੰ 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 ਠੀਕ ਹੈ।
ਠੀਕ ਆ, ਆਪਾਂ ਜਿਹੜੀ ਪਹਿਲਾਂ ਜ਼ਿਮੀਂਦਾਰ ਦੀ ਸੁਣੀ ਦੀ ਹੈ ਵੀ ਜ਼ਿਮੀਂਦਾਰ ਕੀ ਕਹਿ ਰਿਹਾ, ਉਹਦੇ ਹਿਸਾਬ ਨਾਲ ਅਸੀਂ ਦਵਾਈ ਦਿੰਦੇ ਆ।
ਹੂੰ ਚਾਹੁੰਦਾ ਕੀ ਆ, ਮੰਗਦਾ ਕੀ ਆ?
ਕੋਈ ਐ ਨਹੀਂ ਹੈਗਾ ਵੀ ਉਹਦੀ ਥੋਪਤੀ ਵੀ ਆਹ ਦਿੱਤਾ ਉਹ ਦਿੱਤਾ, ਉਹ ਗੱਲ ਆਪਾਂ ਕਰਦੇ ਨਹੀਂ।
ਹੂੰ ਹੂੰ ਠੀਕ ਹੈ।
ਅਗਲੇ ਨੂੰ ਰਾਏ ਦਿੰਦੇ ਆ ਵੀ ਭਾਈ ਜੇ ਤੂੰ ਇਹ ਕਰ ਲੈ ਤਾਂ ਤੇਰਾ ਫਾਇਦਾ ਹੋਊ, ਰეკਮੈਂਡੇਸ਼ਨ ਦਿੰਦੇ ਆ ਬਈ ਅਸੀਂ।
ਹਾਂ, ਠੀਕ ਹੈ, ਰეკਮੈਂਡੇਸ਼ਨ ਦੇ ਦਿਓ। ਤੇ ਇੱਕ ਗੱਲ, DAP urea, ਫਿਰ ਬੰਦਾ ਕਹਿੰਦਾ ਵੀ ਦਵਾਈ ਤਾਂ ਸੋਤੋਂ ਲੈ ਗਿਆ, ਵੀ ਉਹ ਕਿੱਥੋਂ ਲਵਾਂ?
ਬਾਈ ਦੇਖੋ, ਜਿਹੜਾ ਸਾਡੇ ਕੋਲੇ ਜ਼ਿਮੀਂਦਾਰ ਸਾਡੇ ਨਾਲ ਵਰਤਦਾ, ਦੇਖੋ ਹਨਾ, 6 ਮਹੀਨੇ ਸਾਡੇ ਨਾਲ ਵਰਤਦਾ, ਠੀਕ ਹੈ, ਅਸੀਂ ਉਹਨੂੰ ਯੂਰੀਆ ਵੀ ਦਿੰਦੇ ਆ, DAP ਵੀ ਦਿੰਦੇ ਆ।
ਹੂੰ ਹੂੰ ਹੂੰ
ਠੀਕ ਹੈ, ਦੇਖੋ ਆਹ 2-3 ਸਾਲਾਂ ਦੀ ਬਹੁਤ ਦਿੱਕਤ ਆ ਰਹੀ ਆ ਹਨਾ, ਹਰ ਇੱਕ ਦੁਕਾਨਦਾਰ ਨੂੰ ਆ ਰਹੀ ਹੈ ਯੂਰੀਆ DAP ਦੀ, ਪਰ ਬਈ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਇਹੋ ਜਿਹੀ ਕੋਈ ਦਿੱਕਤ ਨਹੀਂ ਆਈ।
ਹੂੰ ਪਹਿਲ ਹੂੰ ਹੂੰ
ਅਸੀਂ ਸਾਡੇ ਕੋਲੇ ਯੂਰੀਆ ਵੀ ਅਵੇਲੇਬਲ ਹੁੰਦਾ, DAP ਵੀ ਹੁੰਦਾ।
ਹੂੰ
ਜਿਹੜੇ ਸਾਡੇ ਜ਼ਿਮੀਂਦਾਰ ਭਰਾ ਨੇ ਸਾਡੇ ਤੋਂ ਦਵਾਈ ਲੈ ਕੇ ਜਾਂਦੇ ਨੇ, ਪੱਕੇ ਸਾਡੇ ਗਾਹਕ ਨੇ, ਉਹਨਾਂ ਨੂੰ ਯੂਰੀਆ ਵੀ ਮਿਲਦਾ, DAP ਵੀ ਮਿਲਦਾ ਬਈ, ਸਾਰਾ ਕੁਝ ਮਿਲਦਾ ਬਈ।
ਹਾਂ, ਉਹਨਾਂ ਨੂੰ ਸਾਰਾ ਕੁਝ ਅਵੇਲੇਬਲ ਮਿਲੂਗਾ। ਠੀਕ ਹੈ।
ਹਾਂ ਜੀ
ਤੇ ਅੱਗੇ ਬਾਈ ਜਿਵੇਂ ਹੁਣ makki ਮੂੰਗੀ ਆ ਰਹੀ ਆ, ਸੀਡ ਵਗੈਰਾ ਦਾ ਕੰਮ?
ਬਈ, ਸਭ ਕੁਝ ਮਿਲੂਗਾ। ਹੁਣ ਦੇਖੋ makki ਲੱਗਣੀ ਹੈ ਅੱਗੇ, ਮੂੰਗੀ ਲੱਗਣੀ ਹੈ, ਆਪਣੇ ਕੋਲੇ ਬੀ ਬਈ ਮੂੰਗੀ ਦਾ ਤੇ makki ਦਾ, ਜਿਵੇਂ 1844 ਹੋ ਗਈ, 91-8 ਹੋ ਗਈ, 1899 ਹੋ ਗਈ, ਸਾਰੀਆਂ ਤਕਰੀਬਨ ਤਕਰੀਬਨ ਆਪਣੇ ਕੋਲੇ ਬੀ ਬਾਈ ਆਉਣਗੇ।
ਹੂੰ ਮੂ ਹੂੰ ਰੇਟ?
ਰੇਟ ਦੇਖੋ ਬਾਈ ਹਜੇ ਆਪਾਂ ਕਹਿ ਨਹੀਂ ਸਕਦੇ ਉਹਦੇ ਬਾਰੇ, ਮਾਰਕੀਟ ਨਾਲੋਂ ਤਾਂ ਬਾਈ ਦੇਖੋ ਆਪਾਂ ਫਾਇਦਾ ਕਰਾਂਗੇ ਜੇ ਆਪਣਾ ਰੇਟ ਆਲ ਓਵਰ ਪੰਜਾਬ 'ਚ ਆਪਣੇ ਨਾਲ ਰੇਟ ਕੋਈ ਦੇ ਹੀ ਨਹੀਂ ਸਕਦਾ ਜਿਹੜਾ ਕਿਸੇ ਦਾ ਵੀ ਬਾਈ।
ਨਹੀਂ ਹੂੰ ਵੀ ਮਾਰਕੀਟ ਨਾਲੋਂ? ਹੂੰ ਹੂੰ ਨਾ makki ਦਾ ਨਾ ਮੂੰਗੀ ਦਾ, ਵਧੀਆ ਬ੍ਰਾਂਡ ਜਿਵੇਂ
A to Z, ਉਹ 'ਚ ਪੈਸਟੀਸਾਈਡ ਵੀ ਆ ਗਿਆ ਬਾਈ, ਸੀਡ ਵੀ ਆ ਗਿਆ ਬਾਈ, ਸਾਰਾ ਕੁਝ ਵੀਰੇ A to Z ਜਿਹੜਾ ਰੇਟ ਆਪਾਂ ਦੇ ਦਾਂਗੇ ਕੋਈ ਦੇ ਨਹੀਂ ਸਕਦਾ।
ਮੂੰਗੀ ਚ ਬੰਸੀ ਗੋਲਡ ਸਟਾਰ। ਠੀਕ ਹੈ।
ਹਾਂਜੀ ਹਾਂ।
ਤੇ
ਬਾਕੀ ਬਾਈ ਸਪਰੇਹਾਂ ਦੀ ਗੱਲ ਹੋ ਗਈ, ਗਾਹਾਂ ਮੂੰਗੀ ਲਾ ਲਓ ਲੱਗਣੀ ਆ, makki ਲੱਗਣੀ ਆ, ਠੀਕ ਆ। ਥੱਲੇ ਮੰਨ ਲਓ ਆ ਪਾਰਸ ਮਣੀ ਪੈਂਦਾ ਬਾਈ, makki ਦੇ ਥੱਲੇ ਡਿੱਗਦਾ ਬਾਈ, ਮੂੰਗੀ 'ਚ ਵੀ ਪੈਂਦਾ ਬਾਈ।
ਮੂੰਗੀ 'ਚ ਵੀ ਪੈਂਦਾ,
ਗਾਹਾਂ ਬਾਈ ਲਾ ਲਓ ਐਸ ਬੂਸਟ ਦੀਆਂ ਸਪਰੇਹਾਂ ਹੁੰਦੀਆਂ ਨੇ ਬਾਈ, ਬਹੁਤ ਬੰਬ ਰਿਜ਼ਲਟ ਨੇ ਬਾਈ ਯਾਰ।
ਬਾਕੀ ਮਹਾਫਲ ਵਗੈਰਾ ਸਾਰਾ ਕੁਝ ਹੀ।
ਸਾਰਾ ਕੁਝ A to Z ਬਾਈ ਆਪਣੇ ਕੋਲੇ ਅਵੇਲੇਬਲ ਹੁੰਦਾ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਕਿੱਥੇ? ਤੇ ਇੱਕ ਸੱਚ ਮੈਂ ਗੱਲ ਹੋਰ ਸੁਣੀ ਸੀ ਵੀ ਆਪਾਂ ਆਲ ਇੰਡੀਆ ਡਿਲੀਵਰੀ ਫ੍ਰੀ ਕਰਨ ਲੱਗੇ ਹੁਣ।
ਬਾਈ ਡਿਲੀਵਰੀ ਆਲ ਓਵਰ ਇੰਡੀਆ ਕਰਤੀ।
ਹੂੰ
ਪਹਿਲਾਂ ਆਪਣੀ ਸਿਸਟਮ ਸੀ ਕਿ ਆਲ ਓਵਰ ਪੰਜਾਬ ਸੀਗੀ, ਠੀਕ ਹੈ, ਹੁਣ ਆਲ ਓਵਰ ਇੰਡੀਆ ਡਿਲੀਵਰੀ ਆ ਬਾਈ।
ਹੂੰ
ਕਿਤੇ ਮਰਜ਼ੀ ਕੋਈ ਦੇਖੋ ਆਰਡਰ ਹੋਵੇ, ਹੁਣ ਦੇਖੋ ਨਾ ਮਹਾਰਾਸ਼ਟਰ 'ਚ ਬੰਦਾ ਫੋਨ ਕਰਦੇ, ਠੀਕ ਆ, ਵੀ ਮੈਨੂੰ 5000 ਦੀ ਦਵਾਈ, ਉਹਨਾਂ ਦਾ ਬਾਈ ਸਾਡਾ ਹਨਾ ਖਰਚਾ ਹੀ ਪੈ ਜਾਂਦਾ, ਤੇਲ ਹੀ ਮੱਚ ਜਾਂਦਾ।
ਹੂੰ ਉਹ ਤਾਂ ਹੂੰ ਹੂੰ ਤੇਲ ਹੀ ਮਤ।
ਗਾਹਾਂ ਮੁੰਡੇ ਵੀ ਜਾਂਦੇ ਨੇ ਬਾਈ ਹਨਾ।
ਹੂੰ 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 ਹੂੰ
ਆਰਡਰ ਹੋਵੇ ਵਧੀਆ, ਜੇ ਆਊਟ ਆਫ ਸਟੇਸ਼ਨ ਹੈ ਤੇ ਮਾਲ ਬਈ ਅਗਲੇ ਕੋਲੇ ਪਹੁੰਚਦਾ ਕਰਾਂਗੇ, ਜਿਵੇਂ ਮਰਜ਼ੀ ਕਰੀਏ, ਜਿਵੇਂ ਅੱਜ ਆਰਡਰ।
ਠੀਕ ਹੈ। ਤੇ ਆਪਣਾ ਐਡਰੈਸ ਦੱਸ ਦਈਏ ਤੇ ਫਿਰ ਆਪਾਂ ਐਂਡ ਕਰੀਏ।
ਐਡਰੈਸ ਵੀਰੇ ਆਪਣਾ ਹੈਗਾ ਦੇਖੋ, ਧੰਨ ਧੰਨ ਬਾਬਾ ਆਨੰਦ ਸਿੰਘ, ਆਪਣੀ ਦੁਕਾਨ ਖੇਤੀਬਾੜੀ ਸਟੋਰ ਨਾਮ ਆ ਵੀਰੇ ਦੁਕਾਨ ਦਾ ਆਪਣੀ ਦਾ, ਤੇ ਇਹ ਮੰਡੇਰ ਕਲਾਂ ਢੱਡਰੀਆਂ ਨੂੰ ਰੋਡ ਜਾਂਦਾ ਜੀ, ਉਹਦੇ ਉੱਤੇ ਆਪਣੀ ਦੁਕਾਨ ਹੈ।
ਹੂੰ ਠੀਕ ਹੈ।
ਗਾਹਾਂ ਜਾਂਦਿਆਂ ਨੂੰ ਸੱਜੇ ਹੱਥ, ਗਾਹਾਂ ਬੱਕਰੀਆਂ ਦੀ ਮੰਡੀ ਲੱਗਦੀ ਹੈ।
ਜਾਂਦਿਆਂ ਨੂੰ ਸੱਜੇ ਹੱਥ। ਹੂੰ ਹੂੰ
ਕਈ ਕਿਸਾਨ ਵੀਰ ਆਉਂਦੇ ਨੇ, ਪਤਾ ਨਹੀਂ ਲੱਗਦਾ, ਫੋਨ ਕਰਦੇ ਨੇ।
ਹਾਂ, ਕਈ ਮੰਡੀ ਤੇ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਇਹ ਚੀਜ਼।
ਹਾਂ ਦੇਖੋ ਗਾਹਾਂ ਬੱਕਰੀਆਂ ਦੀ ਮੰਡੀ ਲੱਗਦੀ ਆ ਇਹੀ ਰੋਡ ਤੇ, ਤੇ ਉੱਥੇ ਆਪਣੀ ਰੋਡ ਦੇ ਉੱਤੇ ਦੁਕਾਨ ਆ ਬਈ, ਮੰਡੇਰਾਂ ਵਾਲਾ ਅੱਡਾ ਵੀ ਨਾਲ ਹੈ, ਠੀਕ ਹੈ।
ਹੂੰ ਠੀਕ ਹੈ। ਬਾਕੀ ਪਤਾ ਹੀ ਲੱਗ ਜੂ ਦੁਕਾਨ ਮੂਹਰੇ ਆ ਕੇ ਬਾਈ।
ਬਾਕੀ ਬਾਈ ਜਦੋਂ ਪਤਾ ਹੀ ਲੱਗ ਜਾਂਦਾ ਆਪਣੀ ਤਾਂ ਦੁਕਾਨ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਹਾਂ ਦੁਕਾਨ ਉੱਥੇ ਹੈ ਬਾਈ।
ਹਾਂ, ਉੱਥੋਂ ਹੀ ਰੌਣਕ। ਹਾਂ, ਉੱਥੇ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you.
ਹਾਂਜੀ ਹਾਂ।